ਜਿਹੜਾ ਆ ਚੁੱਪ ਰਹਿ ਕੇ ਉਸ ਅਕਾਲ ਪੁਰਖ ਦੀ ਬੰਦਗੀ ਕਰਕੇ, ਸਿਮਰਨ ਕਰਕੇ ਦੇਣਾ ਹੈ। ਸੋ ਸਾਧ ਸੰਗਤ ਜੀ, ਸਾਡੇ ਗੁਰੂ ਇਦਾਂ ਦੇ ਸੀ, ਉਹਨਾਂ ਨੇ ਜੇ ਹਥਿਆਰ ਵੀ ਚੱਕਿਆ, ਜੇ ਸ਼ਸਤਰ ਵੀ ਚੱਕੇ, ਤੇ ਉਦੋਂ ਚੱਕੇ ਆ ਜਦੋਂ ਵਾਕਈ ਲੋੜ ਪਈ ਉਹਨਾਂ ਦੀ। ਲੋੜ ਤੋਂ ਪਹਿਲਾਂ ਉਹਨਾਂ ਨੇ ਸ਼ਸਤਰਾਂ ਨੂੰ ਹੱਥ ਨਹੀਂ ਲਾਇਆ। ਇੱਦਾਂ ਹੀ ਸੰਸਾਰ ਨੂੰ ਸਮਝਾਉਂਦੇ ਚੱਲ ਗਏ, ਕਹਿੰਦੇ ਚੱਲ ਗਏ। ਕੀ ਕਹਿੰਦੇ ਚੱਲ ਗਏ? ਆਓ ਬੜੇ ਪਿਆਰ ਨਾਲ। ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ।
ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ।
ਥੋੜ੍ਹਾ ਜਿਹਾ ਹੁਣ ਤਾਂ ਆਖਰੀ ਦਿਨ ਰਹਿ ਗਿਆ, ਮਹੀਨਾ ਹੋ ਗਿਆ ਮੈਨੂੰ ਕਹਿੰਦੇ ਨੂੰ, ਅੰਦਰੋਂ ਜ਼ੋਰ ਲਾਓ ਜਰਾ, ਅੰਦਰਲੀ ਜਿਹੜੀ ਸ਼ਕਤੀ ਹੈ ਨਾ ਉਹਨੂੰ ਜਗਾਓ। ਸਾਰੇ ਬੋਲਿਆ ਕਰੋ, ਇਹ ਨਹੀਂ ਮੈਂ ਕਾਲਿਆਂ ਨੇ ਬੋਲਣਾ, ਤੁਸੀਂ ਵੀ ਬੋਲਿਆ ਕਰੋ। ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ।
ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ।
ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰ ਨਾਮ ਦੀ, ਸੰਤਾਂ ਦੇ ਹਿਰਦੇ ਵਸਦੀ।
ਇੱਕ ਬੀਬੀ ਬੜੀ ਦੁਖੀ ਤੇ ਮਹਾਂਪੁਰਸ਼ਾਂ ਕੋਲ ਗਈ। ਕਹਿੰਦੀ, ਬਾਬਾ ਜੀ ਮੇਰਾ ਉਧਾਰ ਕਰੋ। ਕਹਿੰਦੇ, ਦੱਸ ਤੈਨੂੰ ਦੁੱਖ ਕੀ ਹੈ? ਕਹਿੰਦੀ, ਬਾਬਾ ਜੀ ਮੈਨੂੰ ਦੁੱਖ ਇਹ ਹੈ ਕਿ ਮੇਰੀ ਔਲਾਦ ਮੇਰਾ ਕਹਿਣਾ ਨਹੀਂ ਮੰਨਦੀ। ਮੈਂ ਜਿੱਦਾਂ ਨਾਮ ਜਪਦੀ ਹਾਂ, ਜੇ ਮੈਂ ਉੱਚੀ ਜਪਦੀ ਹਾਂ ਤਾਂ ਮੈਨੂੰ ਉੱਚੀ ਜਪਣ ਨਹੀਂ ਦਿੰਦੇ, ਜੇ ਮੈਂ ਆਪਣੇ ਮੂੰਹ ਮੁਖ ਵਿੱਚ ਜਪਦੀ ਹਾਂ ਤਾਂ ਮੁਖ ਵਿੱਚ ਨਹੀਂ ਜਪਣ ਦਿੰਦੇ, ਮੇਰੇ ਨਾਲ ਲੜਦੇ ਐ। ਮੈਂ ਕੀ ਕਰਾਂ? ਸਾਧੂ ਕਹਿੰਦੇ, ਬੀਬੀ ਤੂੰ ਨਾਮ ਜਪਣਾ ਨਾ ਛੱਡ, ਨਾਮ ਜਪੀ ਜਾਇਆ ਕਰ। ਨਾਮ ਜਪਣ ਦੇ ਨਾਲ ਕੀ ਹੋਵੇਗਾ? ਤੇਰੇ ਘਰ ਦਾ ਜਿਹੜਾ ਵਾਤਾਵਰਨ ਆ ਸ਼ੁੱਧ ਹੋਵੇਗਾ। ਜਿੱਦਾਂ ਜਿੱਦਾਂ ਤੂੰ ਨਾਮ ਜਪੇਂਗੀ, ਉੱਦਾਂ ਉੱਦਾਂ ਤੇਰੇ ਘਰ ਦੇ ਵਿੱਚ ਸ਼ਾਂਤੀ ਆਵੇਗੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ,
ਸਾਰੇ ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ,
ਜਿੱਦਾਂ ਜਿੱਦਾਂ ਤੂੰ ਨਾਮ ਜਪੂੰਗੀ, ਤੇਰੇ ਘਰ ਦੇ ਵਿੱਚ ਸ਼ਾਂਤੀ ਆਊਗੀ। ਹਾਂ, ਨਾਮ ਜਪਣ ਦੇ ਨਾਲ ਕਈ ਵਾਰੀ ਪਹਿਲਾਂ ਪਹਿਲਾਂ ਘਰ ਵਿੱਚ ਲੜਾਈ ਝਗੜੇ ਵੀ ਹੋਣ ਲੱਗ ਪੈਂਦੇ ਆ। ਜੇ ਅੱਗੇ ਥੋੜ੍ਹੇ ਹੁੰਦੇ ਆ ਤੇ ਫਿਰ ਜ਼ਿਆਦਾ ਹੋਣ ਲੱਗ ਪੈਂਦੇ ਆ, ਪਰ ਜਦੋਂ ਜ਼ਿਆਦਾ ਹੁੰਦੇ ਆ ਨਾ, ਉਸ ਤੋਂ ਬਾਅਦ ਫਿਰ ਬਿਲਕੁਲ ਹੀ ਬੰਦ ਹੋ ਜਾਂਦੇ ਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ,
ਮਹਾਰਾਜ ਕਹਿੰਦੇ, ਤੂੰ ਨਾਮ ਜਪਿਆ ਕਰ, ਸਿਮਰਨ ਕਰਿਆ ਕਰ, ਸਿਮਰਨ ਕਰਨਾ ਨਾ ਤੂੰ ਛੱਡ। ਤੇਰੇ ਬੱਚਿਆਂ ਦੇ ਕੋਲ ਕਲਯੁਗ ਦਾ ਪ੍ਰਭਾਵ ਹੈ, ਉਹ ਹੌਲੀ ਹੌਲੀ ਸਭ ਠੀਕ ਹੋ ਜਾਣਾ। ਕਹਿੰਦੇ ਤੂੰ ਇੱਦਾਂ ਕਰਿਆ ਕਰ, ਆਪਣੇ ਸਾਰੇ ਬੱਚਿਆਂ ਨੂੰ ਲੈ ਕੇ ਨਾ ਇੱਕ ਜਗ੍ਹਾ ਇਕੱਠੇ ਹੋ ਕੇ 5 ਮਿੰਟ ਨਾਮ ਜਪਿਆ ਕਰ।
ਬਾਬਾ ਜੀ ਨਾਮ ਮੈਂ ਕਿਹੜਾ ਜਪਾਂ? ਕਹਿੰਦੇ ਤੇਰੀ ਪਿੱਠ ਤੇ ਕਿਸੇ ਸੰਤ ਦਾ ਹੱਥ ਹੈਗਾ? ਕਿਸੇ ਸੰਤ ਤੋਂ ਤੂੰ ਕੋਈ ਸ਼ਬਦ ਲਿਆ? ਆਖੇ ਨਹੀਂ। ਬਈ ਪਹਿਲਾਂ ਸੰਤ ਨੂੰ ਆਪਣੇ ਜੀਵਨ 'ਚ ਲਿਆ, ਟੀਚਰ ਨੂੰ ਪਹਿਲਾਂ ਆਪਣੇ ਜੀਵਨ 'ਚ ਲਿਆ, ਉਹ ਟੀਚਰ ਦੇ ਕੋਲੋਂ ਕੋਈ ਤੂੰ ਸ਼ਬਦ ਲੈ, ਉਸ ਸ਼ਬਦ ਦੀ ਬੰਦਗੀ ਕਰ। ਫਿਰ ਮਹਾਂਪੁਰਸ਼ਾਂ ਨੂੰ ਕਹਿੰਦੇ ਮਹਾਰਾਜ ਤੁਹਾਤੋਂ ਵੱਧ ਮੇਰੇ ਜੀਵਨ 'ਚ ਕੌਣ ਆ ਸਕਦਾ, ਤੁਸੀਂ ਕਿਰਪਾ ਕਰ ਦਿਓ, ਮੇਰੀ ਝੋਲੀ ਦੇ ਵਿੱਚ ਸ਼ਬਦ ਦੀ ਦਾਤ ਪਾ ਦਿਓ। ਮਹਾਂਪੁਰਸ਼ਾਂ ਨੇ ਉਹਦੀ ਝੋਲੀ ਦੇ ਵਿੱਚ ਸ਼ਬਦ ਦੀ ਦਾਤ ਪਾਤੀ। ਕਹਿੰਦੇ ਲੈ ਅੱਜ ਤੋਂ ਬਾਅਦ ਤੂੰ ਆਹ ਸ਼ਬਦ ਕਰਿਆ ਕਰ। ਰੋਜ਼ ਉਹ ਬੀਬੀ ਨੇ ਸ਼ਬਦ ਕਰਨਾ ਸ਼ੁਰੂ ਕਰ ਦਿੱਤਾ। ਤਕਰੀਬਨ 1.5 ਕੁ ਮਹੀਨਾ ਜਦੋਂ ਹੋਇਆ ਤੇ ਉਹਦਾ ਪੁੱਤ ਉਹਦੇ ਕੋਲ ਆ ਕੇ ਬੈਠ ਗਿਆ ਤੇ ਉਹਦਾ ਪੁੱਤ ਉਹਦੇ ਕੋਲ ਆਣ ਕੇ ਕਹਿੰਦਾ, ਮਾਂ, ਮਾਂ ਮੇਰਾ ਮਨ ਕਰਦਾ ਮੈਂ ਤੇਰੇ ਕੋਲ ਬੈਠ ਕੇ ਨਾ ਜੋ ਤੂੰ ਆ ਮੂੰਹ 'ਚ ਬੋਲਦੀ ਐ ਤੂੰ ਮੈਨੂੰ ਸੁਣਾਵੇਂ। ਮਾਂ ਸੁਣਾਉਣ ਲੱਗ ਪੈਂਦੀ ਹੈ। ਖੁਸ਼ ਬੜੀ ਹੁੰਦੀ ਮਾਂ ਕਿ ਮੇਰਾ ਪੁੱਤ ਅੱਜ ਮੇਰੇ ਕੋਲੋਂ ਮੰਗ ਕਰ ਰਿਹਾ ਹੈ। ਜਦੋਂ ਪੁੱਤ ਮਾਂ ਕੋਲੋਂ ਸ਼ਬਦ ਸੁਣਨ ਲੱਗ ਪੈਂਦਾ, ਫਿਰ ਕਹਿੰਦਾ ਮਾਂ ਹੁਣ ਮੇਰਾ ਦਿਲ ਕਰਦਾ ਮੈਂ ਆਪਣਾ ਸਿਰ ਤੇਰੀ ਗੋਦੀ ਵਿੱਚ ਰੱਖ ਕੇ ਲੰਮਾ ਪਵਾਂ, ਮੈਨੂੰ ਚੈਨ ਆਉਂਦੀ ਹੈ, ਮੈਨੂੰ ਸ਼ਾਂਤੀ ਮਿਲਦੀ ਹੈ। ਸੋ ਸਾਧ ਸੰਗਤ ਜੀ ਗੋਦੀ ਵਿੱਚ ਸਿਰ ਰੱਖ ਕੇ ਲੰਮਾ ਪੈ ਗਿਆ। ਮਾਂ ਸ਼ਬਦ ਕਰਦੀ ਹੈ, ਸ਼ਬਦ ਕਰਦੀ ਕਰਦੀ ਐਸਾ ਉਸ ਬੱਚੇ ਤੇ ਰੰਗ ਚੜ੍ਹਦਾ ਹੈ। ਉਹ ਕਹਿੰਦਾ ਦੂਏ ਦਿਨ ਕਹਿੰਦਾ ਮਾਂ ਅੱਜ ਤੂੰ ਚੁੱਪ ਕਰ, ਅੱਜ ਮੈਂ ਸ਼ਬਦ ਪੜ੍ਹਨਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਹਰੀ ਨਾਮ ਦੀ ਮਹਿਮਾ ਜਿਹਨੂੰ ਸੰਤ ਇੱਕ ਵਾਰੀ ਦੇ ਦਿੰਦੇ ਆ ਨਾ, ਫਿਰ ਉਹਦਾ ਜੀਵਨ ਹੀ ਬਦਲ ਦਿੰਦੇ ਆ, ਜੀਵਨ ਬਦਲ ਦਿੰਦੇ ਆ। ਜੋ ਮੰਗਦਾ ਫਿਰ ਉਹੋ ਹੀ ਮਿਲਦਾ ਹੈ। ਜੇ ਕੋਈ ਫਕੀਰੀ ਮੰਗਦਾ ਤਾਂ ਫਕੀਰੀ ਮੰਗਦਾ ਮਿਲ ਜਾਂਦੀ, ਜੇ ਅਮੀਰੀ ਮੰਗਦਾ ਤਾਂ ਉਹਨੂੰ ਅਮੀਰੀ ਮਿਲ ਜਾਂਦੀ ਹੈ। ਮਹਿਮਾ ਹਰੀ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਫਿਰ ਉਹ ਮਹਿਮਾ ਜਿਹੜੀ ਆ ਮਾਂ ਦੇ ਹਿਰਦੇ 'ਚ ਵਸਦੀ ਹੈ, ਮਾਂ ਤੋਂ ਬਾਅਦ ਫਿਰ ਪੁੱਤ ਦੇ ਹਿਰਦੇ ਵਿੱਚ ਵਸਦੀ ਹੈ।
ਉਹ ਪੁੱਤ ਫਿਰ ਐਸਾ ਨਿਕਲਦਾ ਹੈ, ਆਪ ਵੀ ਜਪਦਾ ਤੇ ਦੂਜਿਆਂ ਨੂੰ ਵੀ ਜਪਾਉਣ ਲੱਗ ਪੈਂਦਾ। ਜਿੱਥੇ ਜਾਂਦਾ ਉਹ ਗੱਲ ਨਾਮ ਦੀ ਲੱਗ ਪੈਂਦਾ ਕਰਨ ਕਿ ਨਾਮ ਜਪੋ ਭਾਈ, ਨਾਮ ਜਪੋ। ਹੁਣ ਵੀ ਜਦੋਂ ਆਖਰੀ ਸਾਹਾਂ ਤੇ ਬੰਦਾ ਹੁੰਦਾ ਤੇ ਆਮ ਲੋਕ ਜਿਹੜੇ ਆ ਉਹ ਕਹਿੰਦੇ ਇਹਦੇ ਲਾਗੇ ਸੁਖਮਨੀ ਸਾਹਿਬ ਜੀ ਦਾ ਪਾਠ ਲਾ ਦਿਓ, ਜਾਂ ਆਪ ਕਰ ਲਓ, ਜਾਂ ਕਿਸੇ ਗ੍ਰੰਥੀ ਦੀ ਡਿਊਟੀ ਲਾ ਦਿਓ, ਇਹਦਾ ਉਧਾਰ ਹੋ ਜਾਵੇ, ਇਹਦੀ ਜ਼ਿੰਦਗੀ ਪਤਾ ਨਹੀਂ ਕਿੱਥੇ ਫਸੀ ਪਈ ਆ, ਆਰ ਜਾਂ ਪਾਰ ਦੀ ਗੱਲ ਹੋ ਜਾਏ। ਸੋ ਸਾਧ ਸੰਗਤ ਜੀ, ਨਾਮ ਜਪਣ ਨਾਲ ਜਿਹੜੇ ਦੁੱਖ ਨਾ ਸਾਡੇ ਜੀਵਨ 'ਚ ਆਣ ਕੇ ਫਸ ਜਾਂਦੇ ਆ, ਉਹ ਆਰ ਪਾਰ ਹੋ ਜਾਂਦੇ ਆ। ਇਸ ਕਰਕੇ ਭਾਈ ਨਾਮ ਜ਼ਰੂਰ ਜਪਿਆ ਕਰੋ। ਨਾਮ ਨੂੰ ਕਿਹੜਾ ਕੋਈ ਦੇਖਦਾ ਆ? ਰਜਾਈ ਦੇ ਵਿੱਚ ਚੌਂਕੜਾ, ਹੁਣ ਗਾਂਹ ਸਿਆਲ ਆਉਣਾ ਆ ਤੇ ਤੁਸੀਂ ਬਿਸਤਰੇ ਦੇ ਵਿੱਚ ਹੀ ਚੌਂਕੜੇ ਲਾ ਕੇ ਤਾਂ ਬੰਦਗੀ ਕਰਨੀ ਸ਼ੁਰੂ ਕਰ ਦਿਓ ਰੱਬ ਦੀ। ਬੰਦਗੀ ਕਰਿਆ ਕਰੋ, ਨਾਮ ਜਪਿਆ ਕਰੋ। ਕੋਈ ਧਾਗਾ ਪਾਉਣ ਦੀ ਲੋੜ ਨਹੀਂ, ਕੋਈ ਤਵੀਤ ਲੈਣ ਦੀ ਲੋੜ ਨਹੀਂ, ਕੋਈ ਵੀ ਅਡੰਬਰ ਕਰਨ ਦੀ ਲੋੜ ਨਹੀਂ, ਕੋਈ ਵੀ ਕਰਮ ਕਾਂਡ ਕਰਨ ਦੀ ਲੋੜ ਨਹੀਂ। ਨਾਮ ਜਪਣ ਦੇ ਨਾਲ ਹੀ ਬੰਦੇ ਦਾ ਜੀਵਨ ਸੁਧਰ ਜਾਂਦਾ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਸ ਵਾਸਤੇ ਪ੍ਰੇਮਿਓ ਪਿਆਰਿਓ, ਬਾਰ-ਬਾਰ ਮੇਰੀ ਰਸਨਾ ਤੇ ਇਹੀ ਅੱਜ ਲਫ਼ਜ਼ ਆਉਂਦੇ ਕਿ ਨਾਮ ਜਪੋ ਭਾਈ, ਨਾਮ ਜਪੋ। ਜਦੋਂ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਬੈਠ ਕੇ ਤੁਸੀਂ ਨਾਮ ਜਪਦੇ ਆ ਨਾ, ਮਹਾਂਪੁਰਸ਼ ਆਪਣੀ ਸੰਗਤ ਵਿੱਚ ਨਾਮ ਜਪਾਉਂਦੇ ਆ, ਉਹ ਨਾਮ ਦਾ ਆਨੰਦ ਹੀ ਹੋ ਰਿਹਾ ਨਾਮ ਜਪਣ ਦਾ। ਉਹ ਨਾਮ ਜਿਹੜਾ ਸਾਧੂ ਦੀ ਸੰਗਤ ਵਿੱਚ ਜਪਿਆ ਜਾਂਦਾ ਹੈ, ਉਹਦਾ ਜਪਣ ਦਾ ਲਾਭ ਜਿਹੜਾ ਹੈ ਸਾਧ ਸੰਗਤ ਜੀ ਹੋਰ ਹੈ। ਉਹਦਾ ਨਿਚੋੜ ਕੋਈ ਵਿਰਲੇ ਕੱਢ ਸਕਦੇ ਆ। ਜੱਗ ਮੇ ਉੱਤਮ ਕਾਢੀਏ ਵਿਰਲੇ ਕੇਈ ਕੇ। ਇਸ ਕਰਕੇ ਭਾਈ ਪਿਆਰਿਓ, ਨਾਮ ਜਪੋ, ਸਿਮਰਨ ਕਰੋ। ਆ ਬੇਨਤੀ ਦੇਖੋ ਬਾਬਾ ਜੀ ਨੇ ਸਿੱਧੀ ਕਿੱਦਾਂ ਕੀਤੀ ਹੈ ਬੇਨਤੀ ਦਾ, ਸਾਨੂੰ ਕਿੱਦਾਂ ਝੋਲੀ 'ਚ ਖੈਰ ਪਾਈ ਆ। ਕਵਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ।
ਚਿੱਤ
ਸਾਰੀ ਚੌਪਈ, ਇੰਨਾ ਕੁਛ ਚੌਪਈ ਦੇ ਵਿੱਚੋਂ ਮਿਲਦਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬਹੁਤ ਕੁਛ ਚੌਪਈ ਸਾਹਿਬ ਵਿੱਚੋਂ ਮਿਲਦਾ, ਕੋਈ ਪੜ੍ਹਨ ਵਾਲਾ ਹੋਵੇ, ਪੜ੍ਹਨ ਵਾਲਾ ਨਾ ਹੋਵੇ, ਪੜ੍ਹ ਕੇ ਮਨ 'ਚ ਵਸਾਉਣ ਵਾਲਾ ਹੋਵੇ, ਵਸਾਉਣ ਵਾਲਾ ਨਾ ਹੋਵੇ, ਮਨ 'ਚ ਵਸਾ ਕੇ ਉਹਦੇ ਤੇ ਅਮਲ ਕਰਨ ਵਾਲਾ ਹੋਵੇ, ਤੇ ਉਹਨੂੰ ਦੱਸਦੀ ਆ ਕਿ ਚੌਪਈ ਮੈਂ ਕੀ ਹਾਂ, ਬੋਲਦੀ ਆ ਚੌਪਈ ਮੈਂ ਕੀ ਹਾਂ। ਗੁਰੂ ਗੋਬਿੰਦ ਸਿੰਘ ਜੀ ਬੋਲਦੇ ਆ ਚੌਪਈ ਦੇ ਇੱਕ ਇੱਕ ਸ਼ਬਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪ ਬੋਲਦੇ ਆ। ਬਸ ਉਹਨੂੰ ਜਰਾ ਢੰਡੋਲਣ ਦੀ ਲੋੜ ਹੈ, ਉਹਨੂੰ ਜਰਾ ਨਿਹਚਾ ਸ਼ਰਧਾ ਪ੍ਰੇਮ ਨਾਲ ਪੜ੍ਹਨ ਦੀ ਲੋੜ ਹੈ, ਵਸਾਉਣ ਦੀ ਲੋੜ ਹੈ, ਮੰਨਣ ਦੀ ਲੋੜ ਹੈ। ਸੋ ਇਸ ਵਾਸਤੇ ਆਉਂਦੇ ਸਮੇਂ ਵਿੱਚ ਆਪਾਂ ਗੁਰਮੰਤਰ ਤੇ ਅੱਧਾ ਘੰਟਾ ਗੁਰਮੰਤਰ ਦਾ ਜਾਪ ਸ਼ੁਰੂ ਕਰਾਂਗੇ, ਮੂਲ ਮੰਤਰ ਦਾ ਜਾਪ ਸ਼ੁਰੂ ਕਰਾਂਗੇ। ਤੁਹਾਡੇ ਤੇ ਬਹੁਤ ਕਿਰਪਾ ਆ, ਬਹੁਤ ਕਿਰਪਾ ਤੁਹਾਡੇ ਤੇ, ਸਾਰਿਆਂ ਤੇ ਹੀ। ਰਾਤ ਮੈਂ ਇੰਨਾ ਕੁ ਬਚਨ ਕਹਿ ਕੇ ਸਮਾਪਤੀ ਕਰ ਦੇਣੀ, ਅੱਜ ਬਸ ਮਸਤਾਨਾ ਹੀ ਲੱਗਾ ਮੂਡ, ਪਤਾ ਨਹੀਂ ਕਿੱਧਰ ਨੂੰ ਚੱਲੇ ਆ। ਸੰਤ ਸੁਖਦੇਵ ਸਿੰਘ ਜੀ ਭੂਚੋ ਮੰਡੀ ਵਾਲੇ, ਉਹਨਾਂ ਨੇ ਚੁਪਹਿਰੇ ਤੇ ਬੋਲਿਆ। ਉਹ ਕਹਿੰਦੇ ਚੁਪਹਿਰਾ ਜਿਹੜਾ ਦੁਪਹਿਰ ਨੂੰ ਲਾਉਂਦੇ ਆ, ਚਲੋ ਉਹਨਾਂ ਦੀ ਮੌਜ ਹੈ, ਉਹਨਾਂ ਨੇ ਕਿਉਂ ਕਹਿ ਦਿੱਤਾ, ਇੱਦਾਂ ਕਹਿ ਦਿੰਦੇ ਹੁੰਦੇ ਆ ਮਹਾਂਪੁਰਸ਼। ਉਹ ਕਈ ਵਾਰੀ ਇਹ ਸਾਰੇ ਕੰਮ ਸਹੀ ਕਰਦੇ ਹੁੰਦੇ ਆ ਸਾਰੇ ਸੇਵਾਦਾਰ, ਮੇਰੇ ਕੋਲੋਂ ਬਾਬਾ ਜੀ ਪਤਾ ਨਹੀਂ ਕਾਹਤੇ ਦਬ ਕੇ ਉਹਦੇ ਮਰਾਉਂਦੇ ਆ ਕਈ ਵਾਰੀ। ਇਹ ਬਸ ਉਹਨਾਂ ਦੀ ਰਮਜ ਹੈ, ਉਹ ਸਾਰੇ ਇੱਕੋ ਹੀ ਆ। ਭਾਈ ਅਮਨਦੀਪ ਸਿੰਘ ਜੀ, ਗੁਰਕਿਰਪਾ ਇਕਬਾਲ ਸਿੰਘ ਜੀ, ਇਹ ਆਪਣੇ ਬਾਬਾ ਜੀ ਭੂਚੋ ਵਾਲੇ, ਸਭ ਇੱਕ ਆ। ਪਰ ਭੂਚੋ ਵਾਲੇ ਬਾਬਾ ਜੀ ਨੇ ਫੇਰ ਉਹਨਾਂ ਨੂੰ ਦਬਕਾ ਲਾਤਾ, ਨਾਂ ਨਹੀਂ ਲਿਆ, ਦਬਕਾ ਲਾਤਾ ਵੀ ਇਹ ਬਈ ਚੁਪਹਿਰਾ ਕਾਹਦੇ ਲਾਉਣ ਲੱਗ ਪਏ ਤੇ ਦੁਪਹਿਰਾ ਲਾਉਂਦੇ ਆ। ਕਹਿੰਦੇ ਕਲਯੁਗ ਤਾਂ ਨਹੀਂ ਆਉਂਦਾ ਇਹਨਾਂ ਕੋਲ, ਕਲਯੁਗ ਕਹਿੰਦਾ ਦੁਪਹਿਰੇ ਲਾਈ ਜਾਣ, ਇਹਨਾਂ ਨੂੰ ਕਿਹੜਾ ਕੁਛ ਮਿਲਣਾ ਆ। ਉਹ ਮੌਜ ਆ ਸਾਧੂਆਂ ਦੀ। ਬਾਣੀ ਤਾਂ ਕੁਛ ਨਾ ਕੁਛ ਦਿੰਦੀ ਆ, ਚਾਹੇ ਦੁਪਹਿਰੇ ਪੜ੍ਹ ਲਓ, ਚਾਹੇ ਸ਼ਾਮ ਨੂੰ ਪੜ੍ਹ ਲਓ, ਚਾਹੇ ਰਾਤ ਨੂੰ ਪੜ੍ਹ ਲਓ। ਹਾਂ, ਉਹਨਾਂ ਨੇ ਕਿਹਾ ਗੁਰੂ ਨਾਨਕ ਦੇਵ ਜੀ ਦਾ ਚੁਪਹਿਰਾ ਕੋਈ ਲਾਓ ਅੰਮ੍ਰਿਤ ਵੇਲੇ ਦਾ।
ਮੈਨੂੰ ਬੜੀ ਖੁਸ਼ੀ ਹੋਈ, ਮੇਰਾ ਧਿਆਨ ਚੱਲ ਗਿਆ। ਮੈਂ ਕਿਹਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸਾਨੂੰ ਮੈਂ ਕਿਹਾ ਬਾਬਾ ਜੀ ਨੇ ਚੌਪਈ ਸਾਹਿਬ ਦੇਤੀ ਅੰਮ੍ਰਿਤ ਵੇਲੇ ਦੀ। ਇੱਕ ਪੰਥ ਦੋ ਕਾਜ, ਦੁਪਹਿਰੇ ਚ ਚੁਪਹਿਰਾ ਲੱਗਦਾ ਤੇ ਅੰਮ੍ਰਿਤ ਵੇਲੇ ਸਾਨੂੰ ਚੌਪਈ ਦੇਤੀ। ਸਾਡੇ ਕਿੰਨੇ ਭਾਗ ਚੰਗੇ ਆ। ਉਹ ਕਹਿੰਦੇ ਅੰਮ੍ਰਿਤ ਵੇਲੇ ਗੁਰੂ ਨਾਨਕ ਦੇਵ ਜੀ ਦਾ ਪਹਿਰਾ ਚੱਲਦਾ, ਤੇ ਅਸੀਂ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਇੱਕੋ ਹੀ ਹੋ ਗਏ। ਅਸੀਂ ਉਹਨਾਂ ਦਾ ਦੇਖੋ ਦਿਨ ਲਾ ਰਹੇ ਹਾਂ ਸਵੇਰੇ ਅੰਮ੍ਰਿਤ ਵੇਲੇ। ਪ੍ਰੇਮ ਪੈ ਰਿਹਾ ਸਾਡਾ, ਪੈ ਹੀ ਗਿਆ, ਰਹਿ ਹੀ ਨਹੀਂ ਸਕਦੇ ਹੁਣ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਭਾਰ। ਆ 4 ਕੁ ਦਿਨ ਰਹਿ ਗਏ ਆ ਤੇ ਮਨ ਇਦਾਂ ਕਹਿੰਦਾ, ਹਾਏ ਰੱਬਾ ਢਿੱਡ ਕਿੱਦਾਂ ਭਰਾਂਗੇ, ਉਹ ਰੱਬਾ ਢਿੱਡ ਕਿੱਦਾਂ ਭਰਾਂਗੇ, ਰੱਜਾਂਗੇ ਕਿੱਦਾਂ। 4 ਦਿਨ ਰਹਿ ਗਏ ਆ ਸਮਾਪਤੀ ਚ, ਮਹੀਨਾ ਇੱਕ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਗੁਜ਼ਰ ਗਿਆ। ਕਈਆਂ ਨੇ ਇੱਕ ਇੱਕ ਦੋ ਦੋ ਛੁੱਟੀਆਂ ਕੀਤੀਆਂ ਆ, ਮੀਂਹ ਵਿੱਚ ਵੀ ਨਿਆਣੇ ਆ ਗਏ। ਤੁਹਾਡੀ ਬੀਬੀ ਕਹਿੰਦੀ ਅੱਜ ਮੀਂਹ ਬੜਾ ਪੈਂਦਾ, ਤੁਸੀਂ 15 ਮਿੰਟ ਠਹਿਰ ਕੇ ਚੱਲ ਜਿਓ। ਮੈਂ ਕਿਹਾ ਫੇਰ ਤਾਂ 15 ਮਿੰਟ ਠਹਿਰ ਕੇ ਫੇਰ ਤਾਂ ਸਾਰਾ ਕੁਛ ਹੀ ਠਹਿਰ ਗਿਆ, ਜਾਣਾ ਹੀ ਜਾਣਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਵਾਹਿਗੁਰੂ। ਕਿਉਂਕਿ ਜਿਹੜਾ ਨਿਯਮ ਹੈ ਨਾ ਭਾਈ, ਨਿਯਮ ਨਿਯਮ ਹੀ ਆ। ਨਿਯਮ ਚਾਹੇ ਮੀਂਹ ਜਾਵੇ, ਹਨੇਰੀ ਜਾਵੇ, ਧੁੱਪ ਆਵੇ, ਤੂਫਾਨ ਆਉਣ, ਝੱਖੜ ਆਉਣ, ਨਿਯਮ ਨੂੰ ਛੱਡਣਾ ਨਹੀਂ ਚਾਹੀਦਾ। ਜਿਹੜਾ ਨਿਯਮ ਨੂੰ ਛੱਡਦਾ ਫਿਰ ਰੱਬ ਉਹਨੂੰ ਛੱਡ ਦਿੰਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਉਹ ਸੁਣੀ ਹੈ ਨਾ ਕਹਾਣੀ, ਜਗਾਉਣ ਵਾਲਾ ਰਹਿ ਗਿਆ। ਜਗਾਉਣ ਵਾਲਾ ਕਹਿੰਦਾ 40 ਦਿਨ ਮੈਂ ਜਗਾ ਹੀ ਲਿਆ, ਅੱਜ ਨਹੀਂ ਜਗਾਉਂਦਾ ਕੋਈ ਗੱਲ ਨਹੀਂ। ਤੇ ਬੁਝਾਉਣ ਵਾਲਾ ਉਦਣ ਵੀ ਆਇਆ ਤੇ ਸਤਿਗੁਰੂ ਜੀ ਆਪ ਹਾਜ਼ਰ ਹੋ ਗਏ। ਕਹਿੰਦੇ ਮੰਗ ਕੀ ਮੰਗਦਾ? ਕਹਿੰਦੇ ਮਹਾਰਾਜ ਮੈਂ ਤਾਂ ਬੁਝਾਉਣ ਵਾਲਿਆਂ ਚੋਂ ਆ। ਕਹਿੰਦੇ ਤੂੰ ਨਿਯਮ ਦਾ ਤਾਂ ਪੱਕਾ ਹੈਗਾ ਨਾ, ਬੁਝਾਉਣ ਤਾਂ ਆ ਗਿਆ ਨਾ, ਜਿਹੜਾ ਜਗਾਉਣ ਆਉਂਦਾ ਸੀ ਉਹ ਅੱਜ ਰਹਿ ਹੀ ਗਿਆ। ਉਹਨੇ ਇਹ ਸੋਚ ਲਿਆ ਸਵਾ ਮਹੀਨਾ ਜਗਾ ਲਿਆ, ਅੱਜ ਨਾ ਜਗਾਵਾਂਗੇ ਤਾਂ ਕੋਈ ਗੱਲ ਨਹੀਂ। ਬੁਝਾਉਣ ਵਾਲਾ ਕਹਿੰਦਾ ਉਹਨੇ ਸਵਾ ਮਹੀਨਾ ਜਗਾ ਤਾ, ਮੈਂ ਅੱਜ ਬੁਝਾਉਣਾ ਬੁਝਾਉਣਾ, ਅੱਗੇ ਵੀ ਬੁਝਾਉਣਾ, ਅੱਜ ਵੀ ਬੁਝਾਉਣ ਜਾਣਾ। ਸੋ ਇਸ ਕਰਕੇ ਭਾਈ ਨਿਯਮ ਜਿਹੜਾ ਨਿਯਮ ਹੀ ਆ।
ਤੇ ਮਹਾਂਪੁਰਸ਼ਾਂ ਦੀ ਮੈਨੂੰ ਗੱਲ ਹੋਰ ਵੀ ਬੜੀਆਂ ਸਾਖੀਆਂ ਮੈਨੂੰ ਮੇਰੇ ਮਨ 'ਚ ਆਈਆਂ ਉਹਨਾਂ ਦਾ ਬਚਨ ਸੁਣ ਕੇ, ਵੀ ਸ਼ੈਤਾਨ ਕੀ ਕੀ ਕਰਦਾ, ਕਲਯੁੱਗ ਕੀ ਕੀ ਕਰਦਾ, ਬੜਾ ਮੇਰੇ ਧਿਆਨ ਵਿੱਚ ਆਇਆ। ਪਰ ਮੈਂ ਉੱਧਰ ਨਾ ਜਾਵਾਂ, ਮੈਂ ਇਹੀ ਕਹਿੰਦਾ ਸੀ ਵੀ ਇਹ ਮਹਾਂਪੁਰਸ਼ਾਂ ਦਾ ਵੈਸੇ ਬਚਨ ਹੁੰਦਾ, ਜਦੋਂ ਮਹਾਰਾਜ ਕਿਤੇ ਮਨ ਉਹਨਾਂ ਦਾ ਕਿਤੇ ਜਾਂ ਉਹਨਾਂ ਨੂੰ ਲੱਗੇ ਕਿ ਨਿਆਣੇ ਸਾਡੇ ਜਿਹੜੇ ਆ ਇਹ ਹੰਕਾਰ ਵੱਲ ਨੂੰ ਜਾ ਰਹੇ ਆ, ਇਹ ਹੋਰ ਪਾਸੇ ਜਾ ਰਹੇ ਆ, ਉਹਨਾਂ ਨੂੰ ਸਹੀ ਪਾਸੇ ਲਿਆਉਣ ਲਈ ਕਈ ਵਾਰੀ ਸਾਧੂ ਸੰਤ ਬਚਨ ਇਦਾਂ ਦੇ ਕਰ ਦਿੰਦੇ ਆ, ਹੁੰਦੇ ਇੱਕੋ ਹੀ ਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸੋ ਇਸ ਵਾਸਤੇ ਭਾਈ ਜਿਹੜਾ ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ, ਇਹਦੇ ਵਿੱਚ ਇਹ ਸਾਰੇ ਲਾਹੇ ਆ। ਲਓ ਇੱਕ ਸ਼ਬਦ ਆਪਾਂ ਪੜ੍ਹਨਾ, ਪੜ੍ਹ ਕੇ ਫਿਰ ਸਮਾਪਤੀ ਕਰ ਦੇਣੀ ਆ। ਸੋ ਸਾਰਿਆਂ ਨੇ ਪਿੱਛੇ ਬੋਲਣਾ ਤੇ ਸਾਰਿਆਂ ਨੇ ਲੰਗਰ ਜੋ ਵੀ ਤਿਆਰ ਹੋਇਆ ਉਹ ਛਕ ਕੇ ਜਾਣਾ। ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ
ਕਾਜ ਸਵਾਰੇ,
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ,
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ,
ਤੁਮਰੇ ਕਾਜ ਸਵਾਰੇ, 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 ਤੁਮਰੇ ਕਾਜ ਸਵਾਰੇ,
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ,
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ
ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਬਾਦਸ਼ਾਹ ਸਾ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ।
ਬਾਦਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ।
ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ।
ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸਰਨ
ਪਰੇ ਪ੍ਰਭ ਅੰਤਰ
ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਤੁਮਰੇ ਕਾਜ ਸਵਾਰੇ
ਸਤਿਗੁਰ
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ
ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਜਿਹੜੇ ਨਾਮ ਜਪਦੇ ਐ, ਉਹਨਾਂ ਦੇ ਕਾਰਜ ਸਤਿਗੁਰੂ ਆਪ ਸਵਾਰਦੇ ਐ। ਸੋ ਇਸ ਵਾਸਤੇ ਦੁਪਹਿਰ ਨੂੰ ਵੀ ਸਾਰੇ ਆਇਓ ਬਈ, ਆਓ ਬੜੇ ਪਿਆਰ ਨਾਲ। ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਨੂੰ ਬੇਨਤੀ ਹੈ।